ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਅਗਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ, ਜਾਣੀ ਕਿ ਦੋ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ, ਤੇ ਉਸ ਤੋਂ ਬਾਅਦ ਚਾਰ ਤਰੀਕ ਨੂੰ ਜਿਹੜਾ ਬਹੁਤ ਹੀ ਤਕੜਾ ਵੈਸਟਰਨ ਡਿਸਟਰਬੈਂਸ ਜੰਮੂ ਕਸ਼ਮੀਰ ਦੇ ਭਾਗਾਂ ਨੂੰ ਪ੍ਰਭਾਵਿਤ ਕਰਨ ਜਾ ਰਿਹਾ ਤੇ ਉਹਦੇ ਨਾਲ ਪੰਜਾਬ ਦੇ ਮੌਸਮ ਤੇ ਕੀ ਅਸਰ ਪਊਗਾ, ਤੇ ਬੰਗਾਲ ਦੀ ਖਾੜੀ ਤੋਂ ਉੱਠਿਆ ਹੋਇਆ ਲੋ ਪ੍ਰੈਸ਼ਰ ਏਰੀਆ ਕਿੱਧਰਲੇ ਪਾਸੇ ਨੂੰ ਜਾਊਗਾ ਤੇ ਉਹਦੇ ਨਾਲ ਪੰਜਾਬ ਦੇ ਵਿੱਚ ਕਿੰਨਾ ਮੀਂਹ ਪੈ ਸਕਦਾ ਜਾਂ ਨਹੀਂ ਪੈ ਸਕਦਾ, ਹਨੇਰੀ, ਝੱਖੜ, ਗੜੇਮਾਰੀ, ਸਾਰਾ ਕੁਛ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਕਿਸਾਨ ਵੀਰਾਂ ਨੂੰ ਕਿੰਨਾ ਸੁਚੇਤ ਰਹਿਣਾ ਚਾਹੀਦਾ ਉਹਦੇ ਬਾਰੇ ਵੀ ਸਾਰੀ ਗੱਲਬਾਤ ਆ ਜਿਹੜੀ ਉਹ ਦੱਸਾਂਗੇ, ਜਿਹਦੇ ਬਾਰੇ ਪਹਿਲਾਂ ਹੀ ਆਪਾਂ ਬਾਈ ਸਤੰਬਰ ਨੂੰ ਵੀ ਅਪਡੇਟ ਦਿੱਤੀ ਸੀ ਬਈ ਪੰਜਾਬ ਦੇ ਵਿੱਚ ਅਕਤੂਬਰ ਦੇ ਪਹਿਲੇ ਹਫਤੇ ਜ਼ਬਰਦਸਤ ਮੀਂਹ ਆ ਰਿਹਾ ਤੇ ਉਸ ਤਰੀਕੇ ਨਾਲ ਆਪਣਾ ਸੁਚੇਤ ਆ ਜਿਹੜਾ ਉਹ ਬਣੇ ਰਹੋ, ਉਸੇ ਦੇ ਬਾਰੇ ਸਾਰੀ ਗੱਲਬਾਤ ਤੁਹਾਨੂੰ ਦੱਸਾਂਗੇ। ਜੇਕਰ ਆਪਾਂ ਸਿਸਟਮਾਂ ਦੀ ਗੱਲ ਕਰੀਏ ਤਾਂ ਗੁਜਰਾਤ ਦੇ ਭਾਗਾਂ ਦੇ ਉੱਤੇ ਇੱਕ ਬਹੁਤ ਜ਼ਬਰਦਸਤ ਲੋ ਪ੍ਰੈਸ਼ਰ ਏਰੀਆ ਬਣਿਆ ਹੋਇਆ, ਜਿਹੜਾ ਕਿ ਅਰਬ ਸਾਗਰ ਵੱਲ ਨੂੰ ਜਾ ਰਿਹਾ ਤੇ ਓਮਾਨ ਦੇ ਭਾਗਾਂ ਵੱਲ ਨੂੰ ਵਧੇਗਾ ਤੇ ਤੂਫਾਨ ਬਣੇਗਾ। ਦੂਸਰੇ ਪਾਸੇ ਬੰਗਾਲ ਦੀ ਖਾੜੀ ਦੇ ਵਿੱਚ ਇੱਕ ਜ਼ਬਰਦਸਤ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਪੈਦਾ ਹੋ ਚੁੱਕਿਆ, ਇਹ ਤੁਸੀਂ ਦੇਖ ਸਕਦੇ ਹੋ ਬਹੁਤ ਤੇਜ਼ੀ ਦੇ ਨਾਲ ਘੁੰਮ ਰਿਹਾ ਤੇ ਪੂਰੀ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਤੋਂ ਹਵਾ ਜਿਹੜੀ ਉਹ ਨਮੀ ਵਾਲੀ ਇਹਨੂੰ ਮਿਲ ਰਹੀ ਆ। ਜੇਕਰ ਗੁਜਰਾਤ ਦੇ ਭਾਗਾਂ ਵਾਲਾ ਸਿਸਟਮ ਅੱਗੇ ਹੋਰ ਲੰਘ ਜਾਂਦਾ ਤਾਂ ਅਰਬ ਸਾਗਰ ਦੀ ਪੂਰੀ ਜਿਹੜੀ ਨਮੀ ਆ ਉਹ ਇਹਨੂੰ ਮਿਲਣੀ ਸੀ, ਜਿਹਦੇ ਕਰਕੇ ਇਹਨੇ ਤੂਫਾਨ ਬਣਨਾ ਸੀ। ਲੇਕਿਨ ਹੁਣ ਡਿਪਰੈਸ਼ਨ ਲੈਵਲ ਦਾ ਇਹ ਜਿਹੜਾ ਬਣਨ ਦੀ ਸੰਭਾਵਨਾ ਸਿਸਟਮ ਤੇ ਇਹ ਪੱਛਮੀ ਬੰਗਾਲ, ਬਿਹਾਰ, ਛੱਤੀਸਗੜ੍ਹ ਦੇ ਹੁੰਦੋਂ ਦੀ ਤੋਂ ਦੀ ਹੁੰਦਾ ਹੋਇਆ ਉੱਤਰ ਪ੍ਰਦੇਸ਼ ਦੇ ਭਾਗਾਂ 'ਤੇ ਪਹੁੰਚੂਗਾ ਤੇ ਉਧਰਲੇ ਪਾਸਿਓਂ ਚਾਰ ਤਰੀਕ ਨੂੰ ਇੱਕ ਵੈਸਟਰਨ ਡਿਸਟਰਬੈਂਸ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰੂਗਾ ਤੇ ਇੱਕ ਚੱਕਰਵਾਤ ਪਾਕਿਸਤਾਨ ਦੇ ਭਾਗਾਂ 'ਤੇ ਬਣੂਗਾ ਜੋ ਕਿ ਬਹੁਤ ਜ਼ਿਆਦਾ ਸਟਰੋਂਗ ਹੋਊਗਾ, ਜਿਹਦੇ ਨਾਲ ਪੰਜਾਬ ਦੇ ਵਿੱਚ ਤੇਜ਼ ਹਵਾਵਾਂ ਵੀ ਚੱਲਣਗੀਆਂ, ਹਨੇਰੀ ਝੱਖੜ ਵੀ ਆਊਗਾ, ਨਾਲ ਭਾਰੀ ਵਰਖਾ ਹੋ ਸਕਦੀ ਹੈ ਪੰਜਾਬ ਦੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ। ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਦੇ ਵਿੱਚ ਉਚੇਰੇ ਪਹਾੜੀ ਇਲਾਕਿਆਂ 'ਚ ਬਰਫ਼ਬਾਰੀ ਤੇ ਨੀਚੇ ਭਾਰੀ ਮੀਂਹ। ਹਰਿਆਣਾ, ਉੱਤਰਾਖੰਡ, ਆਪਣੇ ਪੱਛਮੀ ਉੱਤਰ ਪ੍ਰਦੇਸ਼, ਦਿੱਲੀ, ਰਾਜਸਥਾਨ ਦੇ ਬਹੁਤੇ ਭਾਗਾਂ 'ਚ ਗਰਜ ਚਮਕ ਨਾਲ ਭਾਰੀ ਵਰਖਾ ਹੋਣ ਦੀ ਸੰਭਾਵਨਾ। ਪੰਜਾਬ ਦੇ ਜ਼ਿਆਦਾਤਰ ਭਾਗਾਂ ਦੇ ਵਿੱਚ ਭਾਰੀ ਵਰਖਾ ਦੇ ਨਾਲ ਤੇਜ਼ ਹਨੇਰੀ ਝੱਖੜ ਤੇ ਗੜੇਮਾਰੀ ਹੋਣ ਦੀ ਸੰਭਾਵਨਾ ਜਿਹੜੀ ਉਹ ਬਣੀ ਹੋਈ ਆ। ਜੇਕਰ ਆਪਾਂ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ ਤਾਂ ਅੱਜ ਪੰਜਾਬ ਦੇ ਵਿੱਚ ਸਵੇਰ ਟਾਈਮ ਪੂਰਬ ਦੀਆਂ ਹਵਾਵਾਂ ਚੱਲਦੀਆਂ ਸੀ, ਲੇਕਿਨ ਦੁਪਹਿਰ ਤੋਂ ਬਾਅਦ ਪੱਛਮ ਦੀਆਂ ਹਵਾਵਾਂ ਵਗੀਆਂ। ਲੇਕਿਨ ਜਲਦੀ ਹੀ ਇਹ ਹਵਾਵਾਂ ਜਿਹੜੀਆਂ ਉਹ ਬਦਲਣ ਵਾਲੀਆਂ, ਕਿਉਂਕਿ ਲੋ ਪ੍ਰੈਸ਼ਰ ਏਰੀਆ ਅੱਗੇ ਵੱਧ ਕੇ ਛੱਤੀਸਗੜ੍ਹ ਦੇ ਭਾਗਾਂ 'ਤੇ ਪਹੁੰਚ ਜਾਣਾ ਇਹਨੇ ਉੱਤਰ ਪ੍ਰਦੇਸ਼ ਵੱਲ ਨੂੰ, ਜਿਹਦੇ ਕਰਕੇ ਹਵਾਵਾਂ ਦੀ ਦਿਸ਼ਾ ਜਿਹੜੀ ਉਹ ਬਹੁਤ ਤੇਜ਼ੀ ਦੇ ਨਾਲ ਵਧੂਗੀ। ਜਿਵੇਂ ਜਿਵੇਂ ਆਪਾਂ ਨੇੜੇ ਜਾਵਾਂਗੇ ਚਾਰ ਤਰੀਕ ਦੇ, ਉਹ ਉਵੇਂ ਉਵੇਂ ਜਿਹੜਾ ਇਹਨੇ ਸਿਸਟਮ ਨੇ ਅੱਗੇ ਵਧੀ ਜਾਣਾ ਤੇ ਹਵਾਵਾਂ ਦੀ ਰਫ਼ਤਾਰ ਆ ਜਿਹੜੀ ਉਹ ਤੇਜ਼ ਹੋਈ ਜਾਣਾ ਪੰਜਾਬ ਦੇ ਵਿੱਚ ਪੂਰਬ ਦੀ, ਤੇ ਚਾਰ ਜਾਂ ਪੰਜ ਤਰੀਕ ਤੋਂ ਪੰਜਾਬ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਸ਼ੁਰੂ ਹੋ ਜਾਣੀਆਂ। ਜੇਕਰ ਆਪਾਂ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਨੂੰ ਜਿਸ ਤਰ੍ਹਾਂ ਅੱਜ ਥੋੜ੍ਹੀ ਬਹੁਤੀ ਹਲਚਲ ਹੋਈ ਆ, ਕਿਉਂਕਿ ਇੱਕ ਕਮਜ਼ੋਰ ਵੈਸਟਰਨ ਡਿਸਟਰਬੈਂਸ ਇਸ ਵਕਤ ਵੀ ਜੰਮੂ ਕਸ਼ਮੀਰ ਦੇ ਭਾਗਾਂ ਦੇ ਉੱਤੇ ਬਣਿਆ ਹੋਇਆ, ਜਿਹਦੇ ਕਰਕੇ ਰਾਤ ਖਰੜ, ਮੋਹਾਲੀ, ਚੰਡੀਗੜ੍ਹ ਇਹਨਾਂ ਭਾਗਾਂ 'ਚ ਕੁਝ ਵਰਖਾ ਹੋਈ ਆ ਤੇ ਸਵੇਰ ਹੁੰਦੇ ਸਾਰ ਹੀ ਪਠਾਨਕੋਟ ਤੇ ਗੁਰਦਾਸਪੁਰ ਦੇ ਭਾਗਾਂ ਦੇ ਵਿੱਚ ਵੀ ਜ਼ਬਰਦਸਤ ਵਰਖਾ ਹੋਈ ਆ ਗਰਜ ਚਮਕ ਨਾਲ, ਤੇ ਪਹਾੜਾਂ ਦੇ ਵਿੱਚ ਜੰਮੂ ਏਰੀਆ, ਜੰਮੂ ਕਸ਼ਮੀਰ ਦੇ ਏਰੀਆ ਦੇ ਵਿੱਚ ਵੀ ਵਰਖਾ ਹੋਣਾ ਜਿਹੜਾ ਉਹਦੀ ਖਬਰਾਂ ਜਿਹੜੀਆਂ ਉਹ ਮਿਲੀਆਂ ਨੇ। ਜਾਣੀ ਕਿ ਕੱਲ੍ਹ ਨੂੰ ਹਲਕੀ ਫੁਲਕੀ ਗਤੀਵਿਧੀ ਆ ਜਿਹੜੀ ਉਹ ਪੰਜਾਬ ਦੇ ਵਿੱਚ ਹੋ ਸਕਦੀ ਆ। ਟੁੱਟਵੇਂ ਰੂਪ 'ਚ ਇੱਕਾ ਦੁੱਕਾ ਜ਼ਿਲ੍ਹਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ। ਜੇਕਰ ਪੂਰਬ ਦੀ ਹਵਾਵਾਂ ਸੁਬਾਹ ਤੇਜ਼ ਚੱਲੀ ਤਾਂ ਹੋ ਸਕਦਾ ਵੀ ਦੁਸਹਿਰੇ ਦੇ ਵਿੱਚ ਕੁਝ ਏਰੀਏ ਦੇ ਵਿੱਚ ਵਿਘਨ ਪਾਵੇ ਇਹ ਬੱਦਲ ਹਨੇਰੀ ਆ ਜਿਹੜਾ ਕੁਝ ਇਲਾਕਿਆਂ ਦੇ ਵਿੱਚ ਬਣ ਸਕਦਾ। ਬਾਕੀ ਜ਼ਿਆਦਾ ਕਾਰਵਾਈ ਹੋਣ ਦੀ ਸੰਭਾਵਨਾ ਨਹੀਂ ਹੈ, ਲੇਕਿਨ ਚਾਰ ਤੋਂ ਸੱਤ ਦਰਮਿਆਨ ਪੰਜਾਬ ਵਿੱਚ ਮੂਸਲਾਧਾਰ ਵਰਖਾ ਹੋ ਸਕਦੀ ਆ। ਹੁਣ ਆਪਾਂ ਤੁਹਾਨੂੰ ਆਉਣ ਵਾਲੇ ਪੰਜ ਦਿਨ ਦਾ ਮੌਸਮ ਆ ਜਿਹੜਾ ਉਹ ਦੱਸਦੇ ਹਾਂ। ਵੀਡੀਓ ਵਿੱਚ ਦਿੱਤੀ ਜਾਣਕਾਰੀ ਵਧੀਆ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇਕਰ ਆਪਾਂ ਗੱਲ ਕਰੀਏ ਵੀ ਆਉਣ ਵਾਲੇ ਚੌਵੀ ਘੰਟੇ ਦੋ ਅਕਤੂਬਰ ਦੀ, ਤਾਂ ਦੋ ਅਕਤੂਬਰ ਨੂੰ ਪੰਜਾਬ ਦੇ ਵਿੱਚ ਕੋਈ ਜ਼ਿਆਦਾ ਹਲਚਲ ਹੈ ਨਹੀਂ ਗੀ, ਲੇਕਿਨ ਇੱਕਾ ਦੁੱਕਾ ਸਥਾਨਾਂ ਤੇ ਬੱਦਲ ਬਣ ਸਕਦੇ ਆ ਤੇ ਵਰਖਾ ਦੇ ਗਤੀਵਿਧੀਆਂ ਦੇ ਸਕਦੇ ਆ। ਤਿੰਨ ਤਰੀਕ ਨੂੰ ਵੀ ਪੰਜਾਬ ਦੇ ਵਿੱਚ ਕੋਈ ਖਾਸ ਹਲਚਲ ਹੈ ਨਹੀਂ ਗੀ, ਲੇਕਿਨ ਜੰਮੂ ਕਸ਼ਮੀਰ ਦੇ ਕੁਝ ਭਾਗਾਂ ਤੇ ਗਰਜ ਚਮਕ ਵਾਲੇ ਬੱਦਲ ਬਣ ਕੇ ਵਰਖਾ ਦੇ ਸਕਦੇ ਆ। ਹਰਿਆਣੇ ਦੇ ਕੁਝ ਭਾਗ, ਰਾਜਸਥਾਨ ਤੇ ਗੁਜਰਾਤ ਦੇ ਵਿੱਚ ਤਾਂ ਭਾਰੀ ਵਰਖਾ ਹੋ ਸਕਦੀ ਆ। ਜੇਕਰ ਆਪਾਂ ਗੱਲ ਕਰੀਏ ਚਾਰ ਤਰੀਕ ਦੀ, ਨਾ ਤਿੰਨ ਤਰੀਕ ਦੀ, ਤਿੰਨ ਤਰੀਕ ਨੂੰ ਗਰਜ ਚਮਕ ਵਾਲੇ ਬੱਦਲ ਆ ਜਿਹੜੇ ਉਹ ਬਣਨਗੇ ਤੇ ਕੁਝ ਪਾਕਿਸਤਾਨ ਦੇ ਭਾਗਾਂ ਤੋਂ ਹੁੰਦੇ ਹੋਏ ਪੰਜਾਬ ਵੱਲ ਨੂੰ ਵਧਣਗੇ, ਜਿਹਦੇ ਨਾਲ ਹਲਕੀ ਫੁਲਕੀ ਵਰਖਾ ਹੋ ਸਕਦੀ ਆ। ਚਾਰ ਤਰੀਕ ਨੂੰ ਗਤੀਵਿਧੀਆਂ ਜਿਹੜੀਆਂ ਉਹ ਵੱਧ ਜਾਣੀਆਂ ਤੇ ਪੰਜਾਬ ਦੇ ਵਿੱਚ ਵਰਖਾ ਜਿਹੜੀ ਉਹ ਪਾਕਿਸਤਾਨ ਵਾਲੇ ਭਾਗੇ ਤੋਂ ਸ਼ੁਰੂ ਹੋਊਗੀ ਤੇ ਗਰਜ ਚਮਕ ਦੇ ਨਾਲ ਜ਼ਬਰਦਸਤ ਵਰਖਾ ਹੋਊਗੀ। ਉਧਰਲੇ ਪਾਸੇ ਉੱਤਰ ਪ੍ਰਦੇਸ਼ ਦੇ ਵਿੱਚ ਵੀ ਮੂਸਲਾਧਾਰ ਵਰਖਾ ਹੋ ਸਕਦੀ ਆ। ਪੰਜ ਤੇ ਛੇ ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਰਾਜਸਥਾਨ ਸਾਰਾ, ਗੁਜਰਾਤ, ਹਰਿਆਣਾ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਇਹਨਾਂ ਭਾਗਾਂ ਦੇ ਵਿੱਚ ਮੂਸਲਾਧਾਰ ਵਰਖਾ ਹੋਣ ਦੀ ਸੰਭਾਵਨਾ। ਇਸੇ ਤਰ੍ਹਾਂ ਛੇ ਤੇ ਸੱਤ ਤਰੀਕ ਨੂੰ ਵੀ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਮੂਸਲਾਧਾਰ ਵਰਖਾ ਦੇ ਨਾਲ ਗੜੇਮਾਰੀ, ਤੇਜ਼ ਹਵਾਵਾਂ, ਤੇਜ਼ ਗਰਜ ਚਮਕ, ਲਸ਼ਕ ਦੇ ਨਾਲ ਮੀਂਹ ਆ ਜਿਹੜਾ ਉਹ ਪੈਣ ਦੀ ਸੰਭਾਵਨਾ। ਜੰਮੂ ਕਸ਼ਮੀਰ ਦੇ ਸਾਰੇ ਭਾਗ, ਹਿਮਾਚਲ, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਹਰਿਆਣਾ, ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਹੋ ਸਕਦੀ ਆ, ਸੁਚੇਤ ਰਹਿਣ ਦੀ ਲੋੜ ਹੈ ਇਹ ਤੋਂ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਸੱਤ ਤਰੀਕ ਤੇ ਅੱਠ ਤਰੀਕ ਦੀ, ਤਾਂ ਸੱਤ ਤਰੀਕ ਤੇ ਅੱਠ ਤਰੀਕ ਨੂੰ ਵੀ ਪੰਜਾਬ ਦੇ ਬਹੁਤ ਸਾਰੇ ਭਾਗ ਆ ਜਿਹੜੇ ਅੱਠ ਤਰੀਕ ਦੀ ਸੁਬਾਹ ਦਸ ਗਿਆਰਾਂ ਵਜੇ ਤੱਕ ਗਰਜ ਚਮਕ ਵਾਲੇ ਬੱਦਲ ਬਣ ਕੇ ਵਰਖਾ ਜਿਹੜੀ ਉਹ ਪੂਰਬੀ ਤੇ ਉੱਤਰੀ ਇਲਾਕਿਆਂ ਦੇ ਵਿੱਚ ਮੱਧ ਪੰਜਾਬ ਤੱਕ ਦੇ ਸਕਦੇ ਆ। ਹਰਿਆਣੇ ਦੇ ਵਿੱਚ ਵੀ ਤੇ ਉੱਤਰ ਪ੍ਰਦੇਸ਼ ਦੇ ਜ਼ਿਆਦਾਤਰ ਭਾਗਾਂ 'ਚ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ 'ਚ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣੀ ਰਹੂਗੀ। ਇਹ ਸੀਗਾ ਆਉਣ ਵਾਲੇ ਪੰਜ ਦਿਨ ਦਾ ਪੰਜਾਬ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ।